ਵੇ ਸੱਤਿਆ ਦੋ ਦੋ ਸੁਣਿਆ ਤਾਂ ਸੀ ਰੱਬ ਛੱਪੜ ਪਾੜ ਕੇ ਦਿੰਦਾ ਪਰ ਲੱਗਦਾ ਤੈਨੂੰ ਖੋਪੜ ਪਾੜ ਕੇ ਦੇਊ।
ਵੇ ਤੂੰ ਸਾਨੂੰ ਟਰੱਕ ਦੀ ਸਟੱਪਣੀ ਸਮਝਿਆ ਜਿਹੜੇ ਦੋ ਦੋ ਰੱਖਣ ਨੂੰ ਫਿਰਦਾ ਏ?
ਸਕੰਜਵੀ ਬਣਾ ਲੈ, ਗਰਮੀ ਬਦਲਣ ਵਾਲੀ ਐ। ਲੈ ਫੜ ਬਰਫ਼ ਦਾ ਕੌਲਾ।
ਕੌਲਾ ਮਾਰ ਮੇਰੇ ਸਿਰ 'ਚ। ਨਹੀਂ ਕੋਈ ਸਿਆਣੀ ਗੱਲ ਕਰਨੀ ਤੇ ਚਲੀ ਜਾਣਾ ਫਿਰ। ਜਿੰਦੀਏ ਮੇਰੀ ਗੱਲ ਸੁਣ, ਉਹ ਵਿਚਾਰੀ ਭੋਲੀ ਆ, ਉਹਨੂੰ ਨਹੀਂ ਪਤਾ ਲੱਗਦਾ।
ਇਹ ਭੋਲੀ ਐ? ਵੇ ਤੂੰ ਜਾਣਦਾ ਨਹੀਂ ਇਹਨੂੰ, ਇਹ ਤੇਰੀ ਕੋਠੀ ਵਕਾ ਕੇ ਖਾ ਜੂ ਰਾਤੋਂ ਰਾਤ।
ਨਹੀਂ ਉਹ ਕਿਉਂ? ਉਹ ਤਾਂ ਸਾਡੀ ਕੋਠੀ ਐ।
ਹੂੰ ਹੂੰ ਹੂੰ।
ਤੇਰੀ ਕੋਠੀ?
ਸਾਡਾ ਲਿਆ ਕੋਠਾ ਹੀ ਆ। ਕੋਠੀ ਤੇ ਆਪਾਂ ਵਿਆਹ ਤੋਂ ਬਾਅਦ ਇਕੱਠੇ ਬਣਾਵਾਂਗੇ ਨਾ।
ਕੋਠੀ ਪਾਉਣੀ ਕਿੱਥੇ ਐ? ਆ ਖੁੱਡੇ ਜਿੰਨੀ ਥਾਂ 'ਚ ਕੀ ਹੋਇਆ, ਹਿੱਲ ਗਿਆ?
ਸ਼ੁਕਰ ਕਰੋ ਇਹਦੇ ਕੋਲ ਇੱਕ ਕੋਠਾ ਏ, ਜੇ ਕਿਤੇ ਚਾਰ ਪੰਜ ਕਮਰੇ ਹੁੰਦੇ ਨਾ ਤਾਂ ਕੁੜੀਆਂ ਦਾ ਪੀਜੀ ਖੋਲਿਆ ਹੋਣਾ ਸੀ।
ਸਾਨੂੰ ਤਾਂ ਦੱਸਿਆ ਵੀ ਕੰਮ ਕਰਾਉਣ ਲਈ ਲੈ ਕੇ ਆਇਆ।
ਨਾ ਕੰਮ ਵਾਲੀ ਨੂੰ ਇਹਨੇ ਬੜੀ ਕਨਾਲ ਦੀ ਕੋਠੀ ਪਾਈ ਐ। ਆ ਫੂਕ ਮਾਰੋ ਤੇ ਇਹਦਾ ਵਿਹੜਾ ਸਾਫ਼ ਹੋ ਜਾਂਦਾ ਏ। ਇਹਦੇ ਘਰ ਨੂੰ ਨਾ ਕੰਮ ਵਾਲੀ ਦੀ ਲੋੜ ਨਹੀਂ ਹੈਗੀ, ਚਾਰ ਪੰਜ ਚੰਗੇ ਮਜ਼ਦੂਰ ਤੇ ਮਿਸਤਰੀ ਦੀ ਲੋੜ ਐ।
ਇਹੀ ਤਾਂ ਮੈਂ ਕਿਹਾ ਸੀ।